ਸਵਾਗਤ ਹੈ ਜੀ। ਅੱਜ ਅਸੀਂ ਮਤਲਬ ਇੱਕ ਬਹੁਤ ਹੀ ਖਾਸ ਵਿਸ਼ੇ ਤੇ ਗੱਲ ਕਰਨ ਜਾ ਰਹੇ ਹਾਂ, ਬੰਦਗੀ ਨਾਮਾ ਦੇ ਆਧਾਰ ਤੇ।
ਹਾਂਜੀ, ਸਵਾਗਤ। ਅੱਜ ਦਾ ਵਿਸ਼ਾ ਹੈ ਸਿੱਖ ਫਲਸਫੇ ਦੇ ਦੋ ਅਹਿਮ ਪਹਿਲੂ, ਰੱਬੀ ਹੁਕਮ ਯਾਨੀ ਰਜ਼ਾ ਤੇ ਦੂਜੇ ਪਾਸੇ ਆਪਣੀ ਕੋਸ਼ਿਸ਼, ਮਤਲਬ ਉੱਦਮ।
ਹਾਂ, ਤੇ ਇਹ ਅਕਸਰ ਨਾ ਇੱਕ ਸਵਾਲ ਜਿਹਾ ਬਣ ਜਾਂਦਾ ਹੈ ਮਨ 'ਚ, ਜੇ ਗੁਰੂ ਸਾਹਿਬ ਕਹਿੰਦੇ ਨੇ ਕਿ ਭਾਈ ਸਭ ਕੁਝ ਰੱਬ ਦੇ ਹੁਕਮ 'ਚ ਹੋ ਰਿਹਾ ਹੈ, ਤਾਂ ਫਿਰ ਸਾਨੂੰ ਕਿਉਂ ਕਿਹਾ ਜਾਂਦਾ ਹੈ ਕਿ ਉੱਦਮ ਕਰੋ, Simran ਕਰੋ, ਕਿਰਤ ਕਰੋ, ਸੇਵਾ ਕਰੋ?
ਹੂੰ
ਇਹ ਦੋਵੇਂ ਚੀਜ਼ਾਂ ਕਿਵੇਂ ਫਿੱਟ ਬੈਠਦੀਆਂ ਨੇ?
ਬਿਲਕੁਲ, ਇਹ ਉਲਝਣ ਆਮ ਹੈ। ਤੇ ਅੱਜ ਅਸੀਂ ਬੰਦਗੀ ਨਾਮਾ ਦੇ ਸਤਾਰ੍ਹਵੇਂ ਤੇ ਅਠਾਰ੍ਹਵੇਂ ਅਧਿਆਏ ਨੂੰ ਵੇਖਾਂਗੇ, ਇਹ ਸਮਝਣ ਲਈ ਕਿ ਇਹ ਵਿਰੋਧੀ ਨਹੀਂ, ਸਗੋਂ ਇੱਕ ਦੂਜੇ ਦੇ ਪੂਰਕ ਕਿਵੇਂ ਨੇ।
ਠੀਕ ਹੈ।
ਮਤਲਬ ਇਹ ਵੱਖ-ਵੱਖ ਆਤਮਿਕ ਹਾਲਤਾਂ ਲਈ ਨੇ। ਆਓ ਸ਼ੁਰੂ ਕਰੀਏ।
ਚਲੋ ਫਿਰ ਅਧਿਆਇ ਸਤਾਰਾਂ ਤੋਂ ਸ਼ੁਰੂ ਕਰਦੇ ਹਾਂ। ਪਹਿਲਾਂ ਗੱਲ ਕਰਦੇ ਹਾਂ ਰੱਬੀ ਹੁਕਮ ਵਾਲੇ ਪੱਖ ਦੀ। ਲਿਖਤ 'ਚ ਆਉਂਦਾ ਹੈ ਕਿ ਗੁਰੂ ਸਾਹਿਬ ਦਾ ਤਾਂ ਪੱਕਾ ਮਤ ਹੈ ਕਿ ਦੁਨੀਆ 'ਚ ਜੋ ਮਰਜ਼ੀ ਹੋ ਰਿਹਾ ਹੈ, ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਹਾਂ, ਸਭ ਉਸ ਇੱਕ ਅਕਾਲ ਪੁਰਖ ਦੇ ਹੁਕਮ 'ਚ ਹੈ।
ਹਾਂਜੀ।
ਉਹੀ ਕਰਨ ਕਰਾਵਣ ਵਾਲਾ ਹੈ। ਜਿਵੇਂ
ਹਾਂ, ਭਾਵ ਨਾਮ ਹੀ ਸੱਚ ਹੈ।
ਹਾਂ, ਤੇ ਲੇਖਕ ਨੇ ਸਮਝਾਇਆ ਹੈ ਕਿ ਦੁਨੀਆ ਇੱਕ ਨਾਟਕ ਵਾਂਗ ਹੈ, ਰੱਬ ਲਿਖਾਰੀ ਹੈ ਤੇ ਅਸੀਂ ਸਾਰੇ ਪਾਤਰ ਹੈ। ਉਹ ਜਿਵੇਂ ਚਾਹੁੰਦਾ ਹੈ ਉਵੇਂ ਰੋਲ ਕਰਵਾ ਰਿਹਾ ਸਾਡੇ ਤੋਂ।
ਬਿਲਕੁਲ, ਇਹ ਪੱਖ ਤਾਂ ਬਹੁਤ ਸਪਸ਼ਟ ਹੈ ਗੁਰਬਾਣੀ 'ਚ। ਪਰ ਅਮ, ਨਾਲ ਹੀ ਦੂਜਾ ਪੱਖ ਵੀ ਹੈ।
ਉੱਦਮ ਵਾਲਾ।
ਹਾਂ, ਮਨੁੱਖੀ ਕੋਸ਼ਿਸ਼ ਯਾਨੀ ਉੱਦਮ। ਗੁਰਬਾਣੀ ਸਾਨੂੰ ਬਾਰ-ਬਾਰ ਹਲੂਣਾ ਦਿੰਦੀ ਹੈ ਕਿ ਭਾਈ ਚੰਗੇ ਬਣੋ, ਬਾਣੀ ਪੜੋ, Simran ਕਰੋ, ਰੱਬ ਨੂੰ ਲੱਭਣ ਦਾ ਯਤਨ ਕਰੋ।
ਹੂੰ
ਕਿਰਤ ਕਰਨੀ, ਵੰਡ ਛਕਣਾ, ਸੇਵਾ ਕਰਨੀ, ਇਹ ਸਭ ਕੁਝ ਕਰਨ ਲਈ ਕਿਹਾ ਗਿਆ ਹੈ। ਇਹ ਜ਼ਿੰਦਗੀ ਉਹ ਮਿਹਨਤ ਦਾ ਨਾਂ ਹੈ, ਆਲਸੀਆਂ ਲਈ ਕੋਈ ਥਾਂ ਨਹੀਂ।
ਹਾਂ ਗੁਰੂ
ਕਿ ਉੱਦਮ ਕਰ, ਕਮਾ, ਸੁਖ ਪਾ, ਧਿਆਨ ਧਰ, ਰੱਬ ਮਿਲੂ, ਚਿੰਤਾ ਮੁੱਕੂ।
ਦੂਜੇ ਪਾਸੇ ਉੱਦਮ ਦਾ ਹੁਕਮ, ਕੋਈ ਨਵਾਂ ਸਿੱਖਣ ਵਾਲਾ ਸੋਚੇਗਾ, ਜੇ ਮੇਰੀਆਂ ਕੋਸ਼ਿਸ਼ਾਂ ਨੇ ਕੁਝ ਨਹੀਂ ਕਰਨਾ, ਹੋਣਾ ਹੀ ਉਹੀ ਹੈ ਜੋ ਲਿਖਿਆ ਹੈ, ਤਾਂ ਫਿਰ ਮੈਂ ਕਿਉਂ ਐਵੇਂ ਖੇਚਲ ਕਰਾਂ?
ਹੂੰ
ਅਰਦਾਸਾਂ, ਦਾਨ, ਪੁੰਨ, ਸੇਵਾ, Simran, ਇਹ ਕਿਉਂ?
ਹਾਂ, ਇਹ ਸਵਾਲ ਤਾਂ ਆਉਂਦਾ ਹੀ ਹੈ ਮਨ 'ਚ, ਪਰ ਬੰਦਗੀ ਨਾਮਾ ਇਸ ਦਾ ਜਵਾਬ ਬੜੇ ਸੋਹਣੇ ਤਰੀਕੇ ਨਾਲ ਦਿੰਦਾ ਹੈ। ਲੇਖਕ ਕਹਿੰਦੇ ਨੇ ਕਿ ਇਹ ਦੋਵੇਂ ਤਰ੍ਹਾਂ ਦੀਆਂ ਹਿਦਾਇਤਾਂ ਅਸਲ 'ਚ ਵੱਖ-ਵੱਖ ਆਤਮਿਕ ਪੱਧਰਾਂ ਲਈ ਨੇ।
ਅੱਛਾ, ਵੱਖ-ਵੱਖ ਪੱਧਰਾਂ ਲਈ।
ਹਾਂਜੀ, ਜਿਵੇਂ ਇੱਕ ਡਾਕਟਰ ਹਰ ਮਰੀਜ਼ ਨੂੰ ਇੱਕੋ ਦਵਾਈ ਨਹੀਂ ਦਿੰਦਾ।
ਉਹ ਹਾਂ, ਉਹ ਡਾਕਟਰ ਵਾਲੀ ਉਦਾਹਰਨ ਤਾਂ ਕਮਾਲ ਵੀ ਹੈ।
ਹਾਂ।
ਲਿਖਿਆ ਨਾ ਉਹਦੇ 'ਚ ਕਿ ਡਾਕਟਰ ਕਿਸੇ ਨੂੰ ਕਬਜ਼ ਦੀ ਦਵਾਈ ਦਿੰਦਾ ਹੈ, ਕਿਸੇ ਨੂੰ ਜੁਲਾਬ, ਕਿਸੇ ਨੂੰ ਗਰਮ ਟਕੋਰ, ਕਿਸੇ ਨੂੰ ਸਿਰ ਤੇ ਬਰਫ਼, ਬਿਮਾਰੀ ਵੇਖ ਕੇ ਇਲਾਜ ਕਰਦਾ ਹੈ।
ਬਿਲਕੁਲ, ਇਸੇ ਤਰ੍ਹਾਂ ਮਨ ਦੀਆਂ ਵੀ ਵੱਖ-ਵੱਖ ਬਿਮਾਰੀਆਂ, ਕਮਜ਼ੋਰੀਆਂ ਹੁੰਦੀਆਂ ਨੇ, ਤਾਂ ਇਲਾਜ ਵੀ ਵੱਖਰਾ ਹੋਏਗਾ।
ਮਤਲਬ ਗੁਰੂ ਆਤਮਿਕ ਵੈਦ ਵਾਂਗ ਹਰ ਇੱਕ ਦੀ ਹਾਲਤ ਦੇਖ ਕੇ ਸਿੱਖਿਆ ਦਿੰਦੇ ਨੇ।
ਹਾਂਜੀ, ਸ਼ੁਰੂਆਤੀ ਦੌਰ 'ਚ ਜਦੋਂ ਮਨ ਭਟਕਦਾ ਹੈ, ਬੁਰੀਆਂ ਆਦਤਾਂ ਹੁੰਦੀਆਂ ਨੇ, ਉਦੋਂ ਉੱਦਮ ਤੇ ਜ਼ੋਰ ਹੈ ਤਾਂ ਕਿ ਬੰਦਾ ਕੋਸ਼ਿਸ਼ ਕਰੇ, ਮਨ ਨੂੰ ਸਾਧੇ।
ਠੀਕ ਹੈ।
ਪਰ ਜਦੋਂ ਕੋਈ ਅਭਿਆਸ ਕਰਦਾ ਕਰਦਾ ਉੱਚੀ ਅਵਸਥਾ 'ਚ ਪਹੁੰਚ ਜਾਂਦਾ ਹੈ, ਫਿਰ ਉਹਨੂੰ ਸਮਝ ਆਉਣ ਲੱਗਦੀ ਹੈ ਕਿ ਹਾਂ, ਸਭ ਕੁਝ ਉਸੇ ਦੀ ਰਜ਼ਾ 'ਚ ਹੈ।
ਤਾਂ ਫਿਰ ਮੁੱਖ ਗੱਲ ਇਹ ਹੋਈ ਕਿ ਜੇ ਸਾਨੂੰ ਕਦੇ ਗੁਰੂਆਂ ਦੀਆਂ ਗੱਲਾਂ 'ਚ ਕੋਈ ਕੰਟਰਡਿਕਸ਼ਨ ਜਿਹਾ ਲੱਗੇ, ਤਾਂ ਐਵੇਂ ਛੇਤੀ ਨਤੀਜਾ ਨਹੀਂ ਕੱਢਣਾ ਚਾਹੀਦਾ।
ਬਿਲਕੁਲ ਨਹੀਂ, ਰੁਕ ਕੇ ਧੀਰਜ ਨਾਲ ਸੋਚਣਾ ਚਾਹੀਦਾ ਹੈ, ਗੱਲ ਦੀ ਤਹਿ ਤੱਕ ਜਾਣਾ ਚਾਹੀਦਾ ਹੈ।
ਹੂੰ
ਲੇਖਕ ਇਹੀ ਸਲਾਹ ਦਿੰਦੇ ਨੇ, ਜਿਹੜੇ ਹਾਲੇ ਨਵੇਂ ਨੇ, ਜਿਨ੍ਹਾਂ ਨੂੰ ਸਾਰੀਆਂ ਆਤਮਿਕ ਅਵਸਥਾਵਾਂ ਦਾ ਨਹੀਂ ਪਤਾ, ਉਹਨਾਂ ਨੂੰ ਪਹਿਲਾਂ ਉਹਨਾਂ ਗੱਲਾਂ ਤੇ ਜ਼ੋਰ ਦੇਣਾ ਚਾਹੀਦਾ ਹੈ ਜੋ ਸਮਝ ਆਉਂਦੀਆਂ ਨੇ, ਜਿਨ੍ਹਾਂ ਤੇ ਅਮਲ ਹੋ ਸਕਦਾ ਹੈ।
ਤੇ ਜਿਹੜੀਆਂ ਗੱਲਾਂ ਸਮਝ ਤੋਂ ਬਾਹਰ ਨੇ?
ਉਹਨਾਂ ਲਈ ਧੀਰਜ ਰੱਖੋ, ਉਡੀਕ ਕਰੋ, ਜਿਵੇਂ-ਜਿਵੇਂ ਅਭਿਆਸ ਵਧੂਗਾ ਆਪੇ ਸਮਝ ਆ ਜਾਣਗੀਆਂ।
ਹਾਂ, ਇੱਕ ਹੋਰ ਉਦਾਹਰਣ ਵੀ ਸੀ ਨਾ ਉਹਦੇ 'ਚ ਕਿ ਕੋਈ ਨਿੱਕਾ ਜਵਾਕ ਕਵੇ ਮੈਂ ਐਮਏ ਦੀਆਂ ਕਿਤਾਬਾਂ ਸਮਝਣੀਆਂ ਨੇ।
ਹਾਂ, ਹਾਸੋਹੀਣੀ ਗੱਲ ਹੈ ਨਾ।
ਬਿਲਕੁਲ। ਜਿਹਨੇ ਹਾਲੇ ਪਹਿਲੀ ਜਮਾਤ ਕਰਨੀ ਹੈ, ਉਹ ਐਡੀ ਉੱਚੀ ਪੜ੍ਹਾਈ ਕਿਵੇਂ ਸਮਝ ਲਊ? ਉਵੇਂ ਹੀ ਜਿਹੜਾ ਹਾਲੇ ਆਤਮਿਕ ਰਾਹ ਤੇ ਪਹਿਲਾ ਕਦਮ ਰੱਖ ਰਿਹਾ ਹੈ।
ਹਾਂ, ਉਹ ਸਭ ਤੋਂ ਡੂੰਘੇ ਭੇਦਾਂ ਨੂੰ ਇੱਕਦਮ ਕਿਵੇਂ ਸਮਝ ਸਕਦਾ ਹੈ?
ਠੀਕ ਹੈ।
ਕਿਉਂਕਿ ਆਤਮਿਕ ਅਨੁਭਵ ਦੀ ਜੋ ਸਿਖਰਲੀ ਅਵਸਥਾ ਹੈ, ਜਿਵੇਂ ਗੁਰਬਾਣੀ ਕਹਿੰਦੀ ਹੈ, ਨਾ ਕਿਛ ਜਨਮੇ ਨਾ ਕਿਛ ਮਰੈ, ਆਪਣੇ ਚਲਿਤ ਆਪੇ ਹੀ ਕਰੇ।
ਹੂੰ ਨਾ ਕੋਈ ਜੰਮਦਾ ਨਾ ਮਰਦਾ।
ਹਾਂ, ਸਭ ਉਸ ਦਾ ਆਪਣਾ ਹੀ ਖੇਲ ਹੈ, ਉਹ ਆਪ ਹੀ ਖਿਡਾਰੀ। ਇਹ ਬੜੀ ਸੂਖਮ ਗੱਲ ਹੈ।
ਹਾਂ, ਇਹ ਸ਼ੁਰੂ 'ਚ ਸਮਝਣੀ ਸੌਖੀ ਨਹੀਂ।
ਬਿਲਕੁਲ, ਇਸ ਲਈ ਪਹਿਲਾਂ ਨੀਂਹ ਪੱਕੀ ਕਰਨੀ ਪੈਂਦੀ ਹੈ ਤੇ ਉਹ ਉੱਦਮ ਨਾਲ ਹੀ ਹੁੰਦੀ ਹੈ।
ਠੀਕ ਹੈ, ਤਾਂ ਇਹ ਗੱਲ ਤਾਂ ਸਾਫ਼ ਹੋਈ ਕਿ ਸਿੱਖਿਆਵਾਂ ਵੱਖ-ਵੱਖ ਪੱਧਰਾਂ ਲਈ ਨੇ। ਪਰ ਬੰਦਗੀਨਾਮਾ ਇੱਕ ਹੋਰ ਬੜੀ ਹੀ ਮਤਲਬ ਹੈਰਾਨ ਕਰਨ ਵਾਲੀ ਗੱਲ ਕਰਦਾ ਹੈ ਅਧਿਆਇ ਸਤਾਰਾਂ 'ਚ, ਉਹ ਹੈ ਵਿਚਾਰਾਂ ਬਾਰੇ, ਕਿ ਸਾਡੇ ਵਿਚਾਰ ਆਉਂਦੇ ਕਿੱਥੋਂ ਨੇ।
ਹਾਂ, ਇਹ ਬਹੁਤ ਹੀ ਡੂੰਘਾ ਨੁਕਤਾ ਹੈ। ਲਿਖਤ ਕਹਿੰਦੀ ਹੈ ਕਿ ਅਸੀਂ ਅਸਲ 'ਚ ਆਪਣੇ ਵਿਚਾਰਾਂ ਦੇ ਮਾਲਿਕ ਨਹੀਂ ਹਾਂ।
ਹੈਂ? ਮਾਲਿਕ ਨਹੀਂ ਆ?
ਹਾਂਜੀ, ਸਾਨੂੰ ਇੱਕ ਉੱਪਰਲੀ ਬੁੱਧੀ ਤੋਂ, ਕਹਿ ਲਓ ਕਾਸਮਿਕ ਇੰਟੈਲੀਜੈਂਸ ਤੋਂ, ਕੁਝ ਨਿਯਮਾਂ ਮੁਤਾਬਿਕ ਵਿਚਾਰਾਂ ਦੀਆਂ ਤਰੰਗਾਂ ਮਿਲਦੀਆਂ ਨੇ।
ਅੱਛਾ।
ਪਰ ਸਾਨੂੰ ਉਹ ਸਰੋਤ ਦਿਸਦਾ ਨਹੀਂ, ਇਸ ਲਈ ਅਸੀਂ ਸੋਚ ਲੈਂਦੇ ਹਾਂ ਕਿ ਇਹ ਵਿਚਾਰ ਸਾਡੇ ਆਪਣੇ ਨੇ, ਸਾਡੇ ਦਿਮਾਗ 'ਚੋਂ ਨਿਕਲੇ ਨੇ।
ਕਮਾਲ ਹੈ। ਇਹਨੂੰ ਸਮਝਾਉਣ ਲਈ ਉਹ ਪਾਣੀ ਦੇ ਬੁਲਬੁਲਿਆਂ ਦੀ ਮਿਸਾਲ ਦਿੱਤੀ ਹੈ ਨਾ?
ਹਾਂ, ਦਿੱਤੀ ਹੈ। ਜਿਵੇਂ ਬੁਲਬੁਲੇ ਪਾਣੀ 'ਚੋਂ ਨਿਕਲਦੇ ਲੱਗਦੇ ਨੇ, ਪਰ ਅਸਲ 'ਚ ਹਵਾ ਕਰਕੇ ਬਣਦੇ ਨੇ।
ਉਵੇਂ ਹੀ ਸਾਡੇ ਵਿਚਾਰ ਲੱਗਦੇ ਆਪਣੇ ਨੇ, ਪਰ ਆਉਂਦੇ ਕਿਤੋਂ ਹੋਰ ਤੋਂ ਨੇ।
ਬਿਲਕੁਲ। ਲੇਖਕ ਕਹਿੰਦੇ ਨੇ, ਜਦੋਂ ਅਸੀਂ ਕਿਸੇ ਔਖੀ ਸਮੱਸਿਆ ਬਾਰੇ ਸੋਚਦੇ ਹਾਂ ਤਾਂ ਕਈ ਵਾਰ ਇੱਕਦਮ ਕੋਈ ਆਈਡੀਆ ਆ ਜਾਂਦਾ ਹੈ, ਜਿਵੇਂ ਬੱਤੀ ਜਗ ਪਈ ਹੋਵੇ।
ਹਾਂ, ਹੁੰਦਾ ਹੈ।
ਅਸੀਂ ਕਹਿੰਦੇ ਹਾਂ, ਆਹਾ, ਮੈਂ ਹੱਲ ਕੱਢ ਲਿਆ। ਪਰ ਅਸਲ 'ਚ ਉਹ ਵਿਚਾਰ ਜਾਂ ਹੱਲ ਇੱਕ ਅਣਦਿਸਦੇ ਸੋਮੇ ਤੋਂ ਸਾਡੇ ਦਿਮਾਗ ਤੱਕ ਪਹੁੰਚਿਆ ਹੈ। ਦਿਮਾਗ ਨੇ ਬਸ ਉਹਨੂੰ ਫੜਿਆ ਹੈ ਤੇ ਉਹਦੀ ਵਿਆਖਿਆ ਕੀਤੀ ਹੈ ਆਪਣੀ ਸਮਝ ਮੁਤਾਬਿਕ।
ਤਾਂ ਫਿਰ ਦਿਮਾਗ ਇੱਕ ਮਤਲਬ ਰਿਸੀਵਰ ਵਰਗਾ ਹੋਇਆ, ਜਿਵੇਂ ਰੇਡੀਓ ਸਿਰਫ ਗਾਣੇ ਫੜਦਾ ਹੈ, ਬਣਾਉਂਦਾ ਨਹੀਂ।
ਹਾਂਜੀ ਹਾਂ, ਬਿਲਕੁਲ ਇਹੀ ਉਦਾਹਰਨਾਂ ਦਿੱਤੀਆਂ ਨੇ ਟਾਈਪਰਾਈਟਰ ਦੀ, ਰੇਡੀਓ ਦੀ। ਦਿਮਾਗ ਇੱਕ ਮਸ਼ੀਨ ਹੈ, ਬੜੀ ਕੰਪਲੈਕਸ ਮਸ਼ੀਨ, ਜੋ ਉੱਪਰੋਂ ਉਸ ਬ੍ਰਹਮ ਆਤਮਾ ਤੋਂ ਆ ਰਹੀਆਂ ਵਿਚਾਰ ਤਰੰਗਾਂ ਨੂੰ ਫੜਦੀ ਹੈ।
ਤੇ ਫਿਰ ਉਹਨਾਂ ਨੂੰ ਇੰਟਰਪ੍ਰੈਟ ਕਰਦੀ ਏ।
ਹਾਂ, ਆਪਣੇ ਤਜਰਬੇ, ਗਿਆਨ, ਸਮਝ ਦੇ ਹਿਸਾਬ ਨਾਲ ਉਹਨਾਂ ਦੀ ਵਿਆਖਿਆ ਕਰਦੀ ਹੈ।
ਦਿਮਾਗ ਵਿਚਾਰ ਬਣਾ ਨਹੀਂ ਸਕਦਾ, ਸਿਰਫ ਫੜ ਸਕਦਾ ਹੈ ਤੇ ਸਮਝਾ ਸਕਦਾ ਹੈ।
ਚਲਾਏ ਜੇ।
ਹਾਂਜੀ।
ਮਤਲਬ ਸਾਡੇ ਅੰਦਰ ਜੋ ਸੋਚ ਆ ਰਹੀ ਹੈ, ਜੋ prerna ਆ ਰਹੀ ਹੈ, ਉਹ ਵੀ ਉਸੇ ਵੱਲੋਂ ਹੈ, ਉਸੇ ਦੀ ਖੇਡ ਹੈ।
ਹਾਂ, ਪਰ ਗੱਲ ਫਿਰ ਉੱਥੇ ਹੀ ਆ ਜਾਂਦੀ ਹੈ। ਇਸ ਅਵਸਥਾ ਤੱਕ ਪਹੁੰਚਣਾ, ਇਸ ਸੱਚ ਨੂੰ ਆਪਣੇ ਅੰਦਰ ਮਹਿਸੂਸ ਕਰਨਾ, ਇਹ ਸੌਖਾ ਕੰਮ ਨਹੀਂ।
ਹੂੰ
ਇਹਦੇ ਲਈ ਬਹੁਤ ਅਭਿਆਸ ਚਾਹੀਦਾ ਹੈ, ਮਨ ਟਿਕਾਉਣਾ ਪੈਂਦਾ ਹੈ, ਆਪਣੇ ਅੰਦਰ ਝਾਤੀ ਮਾਰਨੀ ਪੈਂਦੀ ਹੈ, ਪ੍ਰਭੂ 'ਚ ਲੀਨ ਹੋਣਾ ਪੈਂਦਾ ਹੈ, ਤਾਂ ਜਾ ਕੇ ਇਹ ਗੱਲ ਅੰਦਰ ਉਤਰਦੀ ਹੈ, ਨਹੀਂ ਤਾਂ ਬਸ ਇੱਕ ਫਿਲਾਸਫੀ ਹੈ।
ਤਾਂ ਫਿਰ ਸਲਾਹ ਉਹੀ ਆ ਜਾਂਦੀ ਹੈ ਕਿ ਜਿਹੜੇ ਸ਼ੁਰੂ ਕਰ ਰਹੇ ਨੇ, ਉਹ ਇਹਨਾਂ ਡੂੰਘੀਆਂ ਫਿਲਾਸਫੀਆਂ 'ਚ ਪੈਣ ਦੀ ਬਜਾਏ ਗੁਰਮਤਿ ਦੇ ਜਿਹੜੇ ਬੇਸਿਕ ਅਸੂਲ ਨੇ, ਉਹਨਾਂ ਤੇ ਚੱਲਣ: Simran, ਸੇਵਾ, ਕਿਰਤ, ਚੰਗਾ ਆਚਰਣ।
ਹਾਂ। ਬਿਲਕੁਲ। ਧੀਰਜ ਰੱਖਣ ਕਿ ਸਮਾਂ ਆਉਣ ਤੇ ਇਹ ਗਹਿਰੀਆਂ ਗੱਲਾਂ ਵੀ ਸਮਝ ਆ ਜਾਣਗੀਆਂ।
ਹਾਂ, ਮਤਲਬ ਫਿਲਾਸਫਰ ਬਣਨ ਦੀ ਕਾਹਲੀ ਨਾ ਕਰਨ, ਚੰਗੇ ਅਭਿਆਸੀ ਬਣਨ।
ਬਿਲਕੁਲ ਸਹੀ। ਪਹਿਲਾਂ ਅਮਲ, ਫਿਰ ਗਿਆਨ। ਹੁਣ ਜੇ ਅਸੀਂ ਅਧਿਆਇ ਅਠਾਰਾਂ ਤੇ ਚੱਲੀਏ ਤਾਂ ਉਹ ਇਸ ਗਿਆਨ ਨੂੰ ਹਾਸਿਲ ਕਰਨ ਦੇ ਤਰੀਕੇ ਤੇ ਖਾਸ ਕਰਕੇ ਵਿਸ਼ਵਾਸ ਦੀ ਕੀ ਭੂਮਿਕਾ ਹੈ, ਇਸ ਤੇ ਗੱਲ ਕਰਦਾ ਹੈ।
ਅੱਛਾ, ਗਿਆਨ ਕਿਵੇਂ ਮਿਲਦਾ ਹੈ ਤੇ ਵਿਸ਼ਵਾਸ ਕਿੰਨਾ ਜ਼ਰੂਰੀ ਹੈ। ਹਾਂ, ਇਹ ਵੀ ਬਹੁਤ ਅਹਿਮ ਹੈ।
ਹਾਂਜੀ, ਅਧਿਆਇ ਅਠਾਰਾਂ ਕਹਿੰਦਾ ਹੈ ਕਿ ਦੁਨੀਆ 'ਚ ਜਿੰਨਾ ਵੀ ਗਿਆਨ ਹੈ, ਉਹ ਪਹਿਲਾਂ ਤੋਂ ਹੀ ਹੈਗਾ ਹੈ। ਉਹਨੂੰ ਹਾਸਿਲ ਕਰਨ ਦਾ ਤਰੀਕਾ ਕੀ ਹੈ? ਪਹਿਲਾਂ ਜੋ ਹੈਗਾ ਹੈ, ਉਹਨੂੰ ਸਿੱਖੋ, ਸਮਝੋ। ਫਿਰ ਜੇ ਤੁਹਾਡੇ 'ਚ ਕਾਬਲੀਅਤ ਹੈ ਤਾਂ ਉਹਦੇ 'ਚ ਕੁਝ ਨਵਾਂ ਜੋੜੋ।
ਹੂੰ
ਜਿਵੇਂ ਸੰਗੀਤ ਸਿੱਖਣ ਦੀ ਉਦਾਹਰਣ ਦਿੱਤੀ ਹੈ। ਕੋਈ ਵੀ ਸੰਗੀਤ ਸਿੱਖਣਾ ਚਾਹੇ ਤਾਂ ਕਿਸੇ ਉਸਤਾਦ ਕੋਲ ਜਾਣਾ ਪਊ ਜਾਂ ਕਿਤਾਬਾਂ ਪੜ੍ਹਨੀਆਂ ਪੈਣਗੀਆਂ। ਉਹ ਪਹਿਲਾਂ ਤੋਂ ਬਣੇ ਸੁਰਾਂ ਤਾਲਾਂ ਨੂੰ ਹੀ ਸਿੱਖੇਗਾ ਨਾ।
ਹਾਂ, ਇਹ ਤਾਂ ਸਿੱਧੀ ਜਿਹੀ ਗੱਲ ਹੈ। ਇਸੇ ਤਰ੍ਹਾਂ ਜਦੋਂ ਅਸੀਂ ਰੱਬੀ ਗਿਆਨ, ਆਤਮਿਕ ਗਿਆਨ ਭਾਲਦੇ ਹਾਂ, ਤਾਂ ਸਾਨੂੰ ਗੁਰੂ ਦੀ ਲੋੜ ਪੈਂਦੀ ਹੈ।
ਹਾਂਜੀ।
ਅਸੀਂ ਗੁਰੂ ਦੀ ਸ਼ਰਨ ਲੈਂਦੇ ਹਾਂ, ਉਹਨਾਂ ਦੀ ਬਾਣੀ, ਉਹਨਾਂ ਦੇ ਸ਼ਬਦ ਨੂੰ ਸੁਣਦੇ, ਵਿਚਾਰਦੇ ਤੇ ਫਿਰ ਅਮਲ ਕਰਦੇ ਹਾਂ।
ਤੇ ਇੱਥੇ ਸਭ ਤੋਂ ਜ਼ਰੂਰੀ ਚੀਜ਼ ਆਉਂਦੀ ਹੈ ਵਿਸ਼ਵਾਸ, ਸ਼ਰਧਾ। ਲਿਖਤ ਬਹੁਤ ਜ਼ੋਰ ਦਿੰਦੀ ਹੈ ਇਸ ਤੇ। ਕਹਿੰਦੀ ਹੈ ਕੋਈ ਵੀ ਗਿਆਨ ਲੈਣਾ ਹੋਵੇ, ਸਿਖਾਉਣ ਵਾਲੇ ਤੇ ਭਰੋਸਾ ਹੋਣਾ ਬਹੁਤ ਜ਼ਰੂਰੀ ਹੈ।
ਹਾਂ, ਜੇ ਵਿਦਿਆਰਥੀ ਉਸਤਾਦ ਤੇ ਹੀ ਸ਼ੱਕ ਕਰੇ, ਫਿਰ ਤਾਂ ਕੁਝ ਨਹੀਂ ਸਿੱਖ ਸਕਦਾ।
ਬਿਲਕੁਲ। ਉਵੇਂ ਹੀ ਜਿਹੜਾ ਆਤਮਿਕ ਰਾਹ ਤੇ ਤੁਰਿਆ ਹੈ, ਉਹਦੇ ਲਈ ਆਪਣੇ ਗੁਰੂ ਤੇ ਪੂਰਾ ਭਰੋਸਾ, ਪੂਰੀ ਸ਼ਰਧਾ ਹੋਣੀ ਲਾਜ਼ਮੀ ਹੈ। ਇਸੇ ਭਰੋਸੇ ਦੇ ਸਹਾਰੇ ਤਾਂ ਉਹ ਅੱਗੇ ਵਧਦਾ ਹੈ। ਗੁਰੂ ਦੀ ਅਗਵਾਈ 'ਚ ਉਹ ਫਿਰ ਉਹਨਾਂ ਉਚਾਈਆਂ ਤੇ ਪਹੁੰਚਦਾ ਹੈ ਜਿੱਥੇ ਕੋਈ ਸ਼ੱਕ, ਕੋਈ ਸਵਾਲ ਰਹਿੰਦਾ ਹੀ ਨਹੀਂ।
ਪਰ ਕਈ ਵਾਰ ਨਾ ਮਨ 'ਚ ਸੱਚੇ ਸ਼ੰਕੇ ਵੀ ਉੱਠਦੇ ਨੇ। ਫਿਰ ਕੀ ਸਵਾਲ ਨਾ ਪੁੱਛੀਏ?
ਨਹੀਂ ਨਹੀਂ, ਇਹ ਮਤਲਬ ਨਹੀਂ। ਸ਼ੰਕੇ ਆਉਣੇ ਤਾਂ ਕੁਦਰਤੀ ਨੇ, ਖਾਸ ਕਰਕੇ ਜਦੋਂ ਗੱਲਾਂ ਇੰਨੀਆਂ ਗਹਿਰੀਆਂ ਹੋਣ। ਲਿਖਤ ਵੀ ਕਹਿੰਦੀ ਏ ਕਿ ਇੱਕ ਸੱਚਾ ਸਿੱਖ ਜਿਹੜਾ ਪ੍ਰਭੂ ਨਾਲ ਜੁੜਿਆ ਹੋਇਆ ਹੈ, ਉਹਦੇ ਮਨ 'ਚ ਵੀ ਸਵਾਲ ਉੱਠ ਸਕਦੇ ਨੇ।
ਅੱਛਾ।
ਰੱਖਦਾ ਹੈ।
ਸਹੀ ਸਮੇਂ ਦੀ ਸਹੀ ਸਮਝ ਦੀ ਉਡੀਕ ਕਰਦਾ ਹੈ ਤੇ ਉਡੀਕ ਕਰਦਿਆਂ ਉਹ ਗੁਰੂ ਦੇ ਦੱਸੇ ਰਾਹ ਤੇ ਤੁਰਦਾ ਰਹਿੰਦਾ ਹੈ, ਆਪਣਾ ਅਭਿਆਸ ਨਹੀਂ ਛੱਡਦਾ।
ਹੂੰ ਤੇ ਲਿਖਤ ਭਰੋਸਾ ਦਿੰਦੀ ਹੈ ਕਿ ਅਖੀਰ ਨੂੰ ਸਮਾਂ ਆਉਣ ਤੇ ਉਹਦੇ ਸਾਰੇ ਸ਼ੰਕੇ ਦੂਰ ਹੋ ਜਾਂਦੇ ਨੇ।
ਤੇ ਜਿਹੜੇ ਲੋਕ ਮਤਲਬ ਸਵੈ ਕੇਂਦਰਿਤ ਹੁੰਦੇ ਨੇ, ਜਿਨ੍ਹਾਂ 'ਚ ਸਬਰ ਨਹੀਂ ਹੁੰਦਾ?
ਹਾਂ, ਉਹਨਾਂ ਦੀ ਗੱਲ ਵੀ ਕੀਤੀ ਹੈ। ਉਹ ਚਾਹੁੰਦੇ ਨੇ ਕਿ ਸਾਰੇ ਜਵਾਬ ਹੁਣੇ ਮਿਲ ਜਾਣ। ਜੇ ਨਾ ਮਿਲਣ ਜਾਂ ਗੱਲ ਪੱਲੇ ਨਾ ਪਵੇ ਤਾਂ ਉਹ ਪੂਰੇ ਰਾਹ ਨੂੰ ਹੀ ਛੱਡਣ ਨੂੰ ਤਿਆਰ ਹੋ ਜਾਂਦੇ ਨੇ। ਕਹਿੰਦੇ ਨੇ ਇਹ ਤਾਂ ਗੱਲ ਬਣਦੀ ਨਹੀਂ।
ਅੱਛਾ।
ਲੇਖਕ ਕਹਿੰਦੇ ਨੇ ਇਹ ਤਾਂ ਅਨਸਾਇੰਟਿਫਿਕ ਤਰੀਕਾ ਹੋਇਆ, ਜਿਵੇਂ ਕੋਈ ਸੰਗੀਤ ਸਿੱਖਣ ਤੋਂ ਪਹਿਲਾਂ ਹੀ ਕਹੇ, ਮੈਂ ਕਿਵੇਂ ਮੰਨ ਲਵਾਂ ਕਿ ਸਿਰਫ ਸੱਤ ਸੁਰ ਹੁੰਦੇ ਨੇ।
ਹਾਂ, ਸਹੀ ਗੱਲ ਹੈ। ਪਹਿਲਾਂ ਸਿੱਖਣਾ ਪਊ, ਵਜਾ ਕੇ ਦੇਖਣਾ ਪਊ, ਫਿਰ ਪਤਾ ਲੱਗੂ।
ਬਿਲਕੁਲ, ਸਿੱਖਣ ਲਈ ਪਹਿਲਾਂ ਮੰਨਣਾ ਪੈਂਦਾ ਹੈ, ਫਿਰ ਅਭਿਆਸ ਕਰਨਾ ਪੈਂਦਾ ਹੈ, ਫਿਰ ਅਨੁਭਵ ਹੁੰਦਾ ਹੈ।
ਤਾਂ ਫਿਰ ਗੱਲ ਉਹੀ ਆ ਗਈ ਕਿ ਸਾਨੂੰ ਮਾਹਿਰਾਂ ਤੇ ਭਰੋਸਾ ਕਰਨਾ ਪੈਂਦਾ ਹੈ, ਜਿਵੇਂ ਅਸੀਂ ਸਮੁੰਦਰੀ ਸਫ਼ਰ 'ਚ ਕਪਤਾਨ ਤੇ ਕਰਦੇ ਹਾਂ।
ਹਾਂਜੀ, ਤਾਂ ਜਹਾਜ਼ ਚਲਾਉਣਾ ਨਹੀਂ ਸਿੱਖਦੇ, ਬਸ ਭਰੋਸਾ ਕਰਦੇ ਹਾਂ ਕਿ ਇਹ ਸਾਨੂੰ ਪਾਰ ਲਾ ਦੇਵੇਗਾ। ਉਵੇਂ ਹੀ ਆਤਮਿਕ ਸਫ਼ਰ 'ਚ ਗੁਰੂ ਤੇ ਭਰੋਸਾ ਕਰਨਾ ਪੈਂਦਾ ਹੈ।
ਬਿਲਕੁਲ। ਇੱਕ ਸਿਆਣਾ ਖੋਜੀ ਉਹਨਾਂ ਗੁਰੂਆਂ ਦੇ ਤਜਰਬੇ ਦਾ ਫਾਇਦਾ ਲੈਂਦਾ ਹੈ ਜਿਹੜੇ ਇਸ ਰਾਹ ਦੇ ਮਾਹਿਰ ਨੇ, ਜਿਨ੍ਹਾਂ ਨੇ ਮੰਜ਼ਿਲ ਪਾਈ ਹੈ, ਤੇ ਉਹਨਾਂ ਦੇ ਕਹੇ ਅਨੁਸਾਰ ਚੱਲਦਾ ਹੈ। ਅਖੀਰ 'ਚ ਲੇਖਕ ਗੁਰੂ ਰਾਮਦਾਸ ਜੀ ਦਾ ਇੱਕ ਵਚਨ ਦਿੰਦੇ ਨੇ ਗੁਰਮੁਖਾਂ ਬਾਰੇ।
ਹਾਂ, ਗੁਰਮੁਖ ਜਿਨ੍ਹਾਂ ਦਾ ਮੂੰਹ ਗੁਰੂ ਵੱਲ ਹੈ।
ਹਾਂ, ਜੋ ਗੁਰੂ ਦੇ ਰਾਹ ਤੇ ਚੱਲਦੇ ਨੇ, ਪ੍ਰਭੂ ਕੇਂਦਰਿਤ ਨੇ। ਉਹਨਾਂ ਬਾਰੇ ਕਿਹਾ ਗਿਆ ਹੈ ਕਿ ਉਹਨਾਂ ਨੂੰ ਦੁਨੀਆ ਦੀਆਂ ਬੁਰਾਈਆਂ ਦਾ ਅਸਰ ਨਹੀਂ ਹੁੰਦਾ।
ਕਿਉਂ? ਵਾਹ, ਜਿਨ੍ਹਾਂ ਅੰਦਰ ਨਾਮ ਦਾ ਖਜ਼ਾਨਾ ਹੈ, ਉਹਨਾਂ ਨੂੰ ਗੁਰੂ ਆਪ ਪਾਰ ਲਾਉਂਦਾ ਹੈ।
ਹਾਂਜੀ, ਨਾਮ ਉਹਨਾਂ ਦਾ ਸਹਾਰਾ ਹੁੰਦਾ ਹੈ ਤੇ ਗੁਰੂ ਉਹਨਾਂ ਦਾ ਰਾਖਾ।
ਬਹੁਤ ਵਧੀਆ। ਤਾਂ ਇਸ ਸਾਰੀ ਗੱਲਬਾਤ ਤੋਂ ਨਾ ਮੈਨੂੰ ਤਾਂ ਇਹ ਸਮਝ ਆਇਆ ਕਿ ਹੁਕਮ ਤੇ ਉੱਦਮ ਭਾਵੇਂ ਵੱਖਰੇ ਵੱਖਰੇ ਲੱਗਦੇ ਹੋਣ, ਪਰ ਅਸਲ 'ਚ ਇਹ ਇੱਕ ਦੂਜੇ ਨਾਲ ਜੁੜੇ ਹੋਏ ਨੇ।
ਹਾਂ, ਜੁੜੇ ਹੋਏ ਨੇ।
ਇਹ ਵਿਰੋਧੀ ਨਹੀਂ, ਸਗੋਂ ਵੱਖ-ਵੱਖ ਹਾਲਾਤਾਂ 'ਚ ਵੱਖ-ਵੱਖ ਪੱਧਰਾਂ ਤੇ ਲਾਗੂ ਹੁੰਦੇ ਨੇ। ਅਸੀਂ ਦੇਖਿਆ ਕਿ ਆਤਮਿਕ ਪੱਧਰ ਹੁੰਦੇ ਨੇ, ਵਿਚਾਰ ਕਿਵੇਂ ਆਉਂਦੇ ਨੇ ਇਹ ਵੀ ਸਮਝਿਆ, ਤੇ ਗੁਰੂ ਤੇ ਭਰੋਸਾ ਤੇ ਧੀਰਜ ਕਿੰਨਾ ਜ਼ਰੂਰੀ ਹੈ ਇਹ ਵੀ ਪਤਾ ਲੱਗਾ।
ਹਾਂ, ਸਾਰ ਇਹੀ ਹੈ ਕਿ ਇਸ ਸਫ਼ਰ 'ਚ ਦੋਵੇਂ ਚੀਜ਼ਾਂ ਚਾਹੀਦੀਆਂ ਨੇ। ਰੱਬ ਦੀ ਰਜ਼ਾ ਨੂੰ ਮੰਨਣਾ, ਹੁਕਮ 'ਚ ਰਹਿਣਾ, ਇਹ ਵੀ ਜ਼ਰੂਰੀ ਹੈ, ਤੇ ਨਾਲ ਹੀ ਆਪਣੀ ਪੂਰੀ ਕੋਸ਼ਿਸ਼ ਕਰਨੀ, ਉੱਦਮ ਕਰਨਾ, ਇਹ ਵੀ ਜ਼ਰੂਰੀ ਹੈ।
ਹੂੰ
ਇਹ ਯਾਤਰਾ ਗਿਆਨ ਨਾਲ ਤੇ ਸ਼ਰਧਾ ਨਾਲ ਹੁੰਦੀ ਹੈ ਤੇ ਸਬਰ ਬਹੁਤ ਜ਼ਰੂਰੀ ਹੈ। ਸਮਝ ਦੇ ਵੱਖ-ਵੱਖ ਪੜਾਅ ਹੁੰਦੇ ਨੇ, ਉਹਨਾਂ ਨੂੰ ਹੌਲੀ-ਹੌਲੀ ਪਾਰ ਕਰਨਾ ਪੈਂਦਾ ਹੈ। ਸ਼ੁਰੂ 'ਚ ਉੱਦਮ ਜ਼ਿਆਦਾ ਜ਼ਰੂਰੀ ਲੱਗਦਾ ਹੈ ਤੇ ਜਿਵੇਂ-ਜਿਵੇਂ ਬੰਦਾ ਅੱਗੇ ਵੱਧਦਾ ਹੈ, ਹੁਕਮ ਦੀ ਸਮਝ ਆਪੇ ਡੂੰਘੀ ਹੁੰਦੀ ਜਾਂਦੀ ਹੈ।
ਤੇ ਜਾਂਦੇ ਜਾਂਦੇ ਨਾ ਇੱਕ ਸਵਾਲ ਹੋਰ ਮਨ ਚ ਆ ਰਿਹਾ, ਇਸੇ ਗੱਲਬਾਤ ਚੋਂ ਨਿਕਲਿਆ।
ਹਾਂਜੀ, ਪੁੱਛੋ।
ਜੇ ਸਾਡਾ ਦਿਮਾਗ, ਜਿਵੇਂ ਤੁਸੀਂ ਕਿਹਾ, ਸਿਰਫ ਇੱਕ ਰਿਸੀਵਰ ਹੈ ਜੋ ਬ੍ਰਹਮ ਵਿਚਾਰ ਤਰੰਗਾਂ ਨੂੰ ਫੜ ਕੇ ਆਪਣੀ ਸਮਝ ਮੁਤਾਬਿਕ ਇੰਟਰਪ੍ਰੈਟ ਕਰਦਾ ਹੈ, ਹਾਂ, ਤਾਂ ਕੀ ਸਾਡਾ ਉੱਦਮ, ਜਿਵੇਂ ਕਿ Simran ਦਾ ਅਭਿਆਸ, ਸਾਡੇ ਇਸ ਰਿਸੀਵਰ ਨੂੰ, ਮਤਲਬ ਦਿਮਾਗ ਨੂੰ, ਬਿਹਤਰ ਬਣਾ ਸਕਦਾ ਹੈ?
ਹੂੰ।
ਕੀ ਉੱਦਮ ਕਰਨ ਨਾਲ ਅਸੀਂ ਹੁਕਮ ਨੂੰ ਜਾਂ ਉਹਨਾਂ ਬ੍ਰਹਮ ਇਸ਼ਾਰਿਆਂ ਨੂੰ ਹੋਰ ਸਾਫ਼-ਸਾਫ਼ ਫੜਨ ਦੇ ਕਾਬਲ ਹੋ ਸਕਦੇ ਹਾਂ?
ਵਾਹ, ਇਹ ਤਾਂ ਬਹੁਤ ਹੀ ਦਿਲਚਸਪ ਸਵਾਲ ਹੈ। ਬਹੁਤ ਵਧੀਆ ਨੁਕਤਾ ਚੁੱਕਿਆ ਤੁਸਾਂ।
ਹਾਂ, ਮਤਲਬ ਕੀ ਉੱਦਮ ਸਾਡੀ ਹੁਕਮ ਨੂੰ ਸਮਝਣ ਦੀ ਯੋਗਤਾ ਵਧਾ ਸਕਦਾ ਹੈ?
ਬਿਲਕੁਲ, ਇਸ ਤੇ ਸੋਚਿਆ ਜਾ ਸਕਦਾ ਹੈ। ਇਹ ਉੱਦਮ ਤੇ ਹੁਕਮ ਦੇ ਰਿਸ਼ਤੇ ਨੂੰ ਇੱਕ ਨਵੇਂ ਤਰੀਕੇ ਨਾਲ ਵੇਖਣ ਲਈ ਮਜਬੂਰ ਕਰਦਾ ਹੈ। ਬਹੁਤ ਵਧੀਆ ਸਵਾਲ ਹੈ ਅੱਗੇ ਹੋਰ ਵਿਚਾਰਨ ਲਈ।